ਜ਼ਿੰਦਗੀ ਦੀ ਦੌੜ ਭੱਜ ਵਿੱਚ ਹਰ ਇਨਸਾਨ ਦੇ ਦਿਲ ਵਿੱਚ ਕੋਈ ਨਾ ਕੋਈ ਮਲਾਲ ਜ਼ਰੂਰ ਰਹਿ ਜਾਂਦਾ। ਕਦੇ ਕਿਸੇ ਗੁਜ਼ਰੇ ਸਮੇਂ ਦੀ ਚੀਸ, ਕਦੇ ਲਏ ਹੋਏ ਫੈਸਲਿਆਂ ਦਾ ਦੁੱਖ ਜਾਂ ਕਦੇ ਨਾ ਕੀਤੇ ਕੰਮ ਦੀ ਕਸਕ। ਪਛਤਾਵਾ ਇੱਕ ਐਸੀ ਅੱਗ ਹੈ ਜੋ ਧਰਤੀ ਥੱਲੇ ਦੱਬੇ ਲਾਵੇ ਵਾਂਗੂ ਅੰਦਰ ਹੀ ਅੰਦਰ ਧੁਖਦਾ ਰਹਿੰਦਾ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਕੁਝ ਰਾਜ ਐਸੇ ਹੁੰਦੇ ਨੇ ਜੋ ਹਰ ਇੱਕ ਦੇ ਸਾਹਮਣੇ ਫਰੋਲੇ ਨਹੀਂ ਜਾ ਸਕਦੇ। ਉਹ ਉਸੇ ਇਨਸਾਨ ਦੇ ਨਾਲ ਹੀ ਦਫਨ ਹੋ ਜਾਂਦੇ ਨੇ, ਪਰ ਉਸ ਦੀ ਚੁਭਣ ਮੜ੍ਹੀਆਂ ਤੱਕ ਉਸ ਦਾ ਖਹਿੜਾ ਨਹੀਂ ਛੱਡਦੀ। ਪਰ ਕੀ ਹੋਵੇ ਜੇ ਤੁਹਾਨੂੰ ਕਿਸੇ ਐਸੀ ਜਗ੍ਹਾ ਤੋਂ ਬੁਲਾਵਾ ਆਵੇ ਜਿੱਥੇ ਜਾ ਕੇ ਤੁਹਾਡੇ ਅੰਦਰ ਘਰ ਕੀਤੇ ਪਛਤਾਵੇ ਦਾ ਭਾਰ ਹਮੇਸ਼ਾ ਲਈ ਲਹਿ ਜਾਵੇ? ਜੇਕਰ ਤੁਹਾਨੂੰ ਮੌਕਾ ਮਿਲੇ ਤਾਂ ਤੁਸੀਂ ਕੀ ਕਰੋਗੇ? ਅੱਜ ਦੀ ਇਹ ਕਹਾਣੀ ਐਸੇ ਹੀ ਸਵਾਲਾਂ ਦੀ ਖੋਜ ਕਰਦੀ ਹੈ। ਕਹਾਣੀਆਂ ਦੇ ਜ਼ਰੀਏ ਅਸੀਂ ਉਹਨਾਂ ਗੱਲਾਂ ਨੂੰ ਵੀ ਸਮਝ ਸਕਦੇ ਹਾਂ ਜੋ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਮਹਿਸੂਸ ਹੀ ਨਹੀਂ ਕਰਦੇ। ਇਸ ਲਈ ਅਸੀਂ ਤੁਹਾਡੇ ਲਈ ਇੱਕ ਐਸੀ ਕਹਾਣੀ ਲੈ ਕੇ ਆਏ ਹਾਂ ਜੋ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ, ਕਿਉਂਕਿ ਅੱਧਾ ਅਧੂਰਾ ਗਿਆਨ ਵੀ ਖਤਰਨਾਕ ਹੋ ਸਕਦਾ ਹੈ। ਤੇ ਜੇਕਰ ਨਵੇਂ ਆਏ ਹੋ ਤਾਂ Punjabi Alfaaz ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸ਼ੁਰੂ ਕਰਦੇ ਹਾਂ। ਬੜੇ ਪੁਰਾਣੇ ਵੇਲਿਆਂ ਦੀ ਗੱਲ ਹੈ। ਹੱਥ ਵਿੱਚ ਇੱਕ ਲੱਕੜ ਦੀ ਸੋਟੀ ਫੜੀ ਇੱਕ ਬੁੱਢਾ ਫਕੀਰ ਪਿੰਡ-ਪਿੰਡ ਘੁੰਮਦਾ ਤੇ ਐਸੇ ਕੌਤਕ ਕਰਦਾ ਜਿਸ ਨਾਲ ਲੋਕਾਂ ਦਾ ਜ਼ਿੰਦਗੀ ਬਾਰੇ ਸੋਚਣ ਦਾ ਨਜ਼ਰੀਆ ਹੀ ਬਦਲ ਜਾਂਦਾ। ਐਸੀ ਹੀ ਯਾਤਰਾ ਨੂੰ ਅੱਗੇ ਵਧਾਉਂਦਾ ਉਹ ਇੱਕ ਐਸੇ ਰਾਜ ਵਿੱਚ ਪਹੁੰਚਿਆ ਜਿੱਥੇ ਲੋਕ ਆਪਣੇ ਕੀਤੇ ਹੋਏ ਗੁਨਾਹਾਂ ਦੇ ਪਛਤਾਵੇ ਦੇ ਭਾਰ ਹੇਠਾਂ ਦੱਬੇ ਹੋਏ ਸੀ। ਕੀਤੀਆਂ ਗਲਤੀਆਂ ਦਾ ਪਛਤਾਵਾ ਉਹਨਾਂ ਦੇ ਚਿਹਰਿਆਂ ਤੇ ਸਾਫ਼ ਦੇਖਿਆ ਜਾ ਸਕਦਾ ਸੀ। ਉਸ ਫਕੀਰ ਨੇ ਉਹਨਾਂ ਦੇ ਚਿਹਰਿਆਂ ਨੂੰ ਪੜ੍ਹ ਕੇ ਉਹਨਾਂ ਨੂੰ ਇਹਨਾਂ ਦੁੱਖਾਂ ਤੋਂ ਨਿਜਾਤ ਦਿਵਾਉਣ ਦਾ ਫੈਸਲਾ ਕੀਤਾ। ਇਸ ਕੰਮ ਲਈ ਉਸਨੇ ਇੱਕ ਤਰਕੀਬ ਸੋਚੀ। ਉਸ ਰਾਜ ਦੀ ਹੱਦ ਦੇ ਨਾਲ ਲੱਗਦੀ ਇੱਕ ਨਦੀ ਦੇ ਕੰਢੇ ਉਹਨੇ ਆਪਣਾ ਡੇਰਾ ਲਾ ਲਿਆ। ਅਸਲ ਵਿੱਚ ਅੱਜ ਤੋਂ ਕਈ ਸੌ ਸਾਲ ਪਹਿਲਾਂ ਇੱਕ ਨਦੀ ਹੋਇਆ ਕਰਦੀ ਸੀ ਜਿਸ ਨੂੰ ਲੋਕ ਆਖਿਆ ਕਰਦੇ ਸੀ ਪਾਪ ਧੋਣ ਵਾਲੀ ਨਦੀ, ਕਿਉਂਕਿ ਲੋਕਾਂ ਦਾ ਮੰਨਣਾ ਸੀ ਕਿ ਇਸ ਨਦੀ ਵਿੱਚ ਡੁਬਕੀ ਲਗਾਉਣ ਨਾਲ ਸਾਰੇ ਪਾਪ ਧੋਤੇ ਜਾਂਦੇ ਨੇ, ਕੀਤੇ ਹੋਏ ਗੁਨਾਹ ਮਾਫ ਹੋ ਜਾਂਦੇ ਨੇ। ਸਮਾਂ ਬੀਤਦਾ ਗਿਆ, ਉਹ ਨਦੀ ਵੀ ਹੌਲੀ-ਹੌਲੀ ਅਲੋਪ ਹੋ ਗਈ। ਜਿਵੇਂ-ਜਿਵੇਂ ਪੁਰਾਣੇ ਲੋਕ ਖਤਮ ਹੁੰਦੇ ਗਏ ਤਾਂ ਲੋਕ ਇਹ ਵੀ ਭੁੱਲਦੇ ਗਏ ਕਿ ਕੋਈ ਇਸ ਤਰ੍ਹਾਂ ਦੀ ਨਦੀ ਵੀ ਕਿਤੇ ਵਗਦੀ ਸੀ। ਪਰ ਹੁਣ ਉਸ ਨਦੀ ਦਾ ਜ਼ਿਕਰ ਸਿਰਫ ਕਿੱਸੇ ਕਹਾਣੀਆਂ ਵਿੱਚ ਰਹਿ ਗਿਆ ਸੀ ਕਿ ਕੋਈ ਐਸੀ ਨਦੀ ਵੀ ਹੋਈ ਸੀ ਜਿਸ ਵਿੱਚ ਡੁਬਕੀ ਲਾਉਣ ਨਾਲ ਸਾਰੇ ਪਾਪ ਧੋਤੇ ਜਾਂਦੇ ਸੀ। ਹੁਣ ਕਈ ਸਾਲਾਂ ਬਾਅਦ ਇਸ ਫਕੀਰ ਨੇ ਦਾਅਵਾ ਕੀਤਾ ਕਿ ਉਸਨੇ ਉਹ ਨਦੀ ਲੱਭ ਲਈ ਹੈ। ਉਹ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਲੋਕਾਂ ਨੂੰ ਦੱਸਣ ਲੱਗ ਪਿਆ ਕਿ ਮੇਰੇ ਕੋਲ ਆਓ ਤੇ ਉਸ ਨਦੀ ਵਿੱਚ ਡੁਬਕੀ ਲਗਾ ਕੇ ਆਪਣੇ ਪਾਪ ਧੋ ਲਵੋ, ਜਿਸ ਨਾਲ ਤੁਹਾਡੇ ਕੀਤੇ ਗੁਨਾਹ ਮਾਫ ਹੋ ਜਾਣਗੇ ਤੇ ਪਛਤਾਵੇ ਦਾ ਭਾਰ ਤੁਹਾਡੇ ਮਨਾਂ ਤੋਂ ਲਹਿ ਜਾਵੇਗਾ।
ਉੜਦੀ ਉੜਦੀ ਇਹ ਗੱਲ ਉਸ ਰਾਜ ਦੇ ਰਾਜੇ ਕੋਲ ਜਾ ਪਹੁੰਚੀ, ਕਿਉਂਕਿ ਉਸ ਨੇ ਵੀ ਛੋਟੇ ਹੁੰਦੇ ਉਸ ਨਦੀ ਦੀ ਕਹਾਣੀ ਸੁਣੀ ਸੀ। ਤਾਂ ਉਸਨੇ ਵੀ ਸੋਚਿਆ ਕਿ ਜੇਕਰ ਵਾਕਈ ਇਹ ਗੱਲ ਸੱਚੀ ਹੈ ਤਾਂ ਇੱਕ ਵਾਰ ਉੱਥੇ ਜਾ ਕੇ ਦੇਖਣਾ ਚਾਹੀਦਾ ਹੈ। ਉਹ ਕੁਝ ਰੁਝੇਵਿਆਂ ਕਰਕੇ ਆਪ ਤਾਂ ਨਹੀਂ ਜਾਂਦਾ, ਪਰ ਆਪਣੇ ਖਾਸ ਮੰਤਰੀਆਂ ਨੂੰ ਉੱਥੇ ਜਾ ਕੇ ਦੇਖਣ ਲਈ ਆਖਦਾ ਹੈ। ਪਰ ਉਹ ਮੰਤਰੀ ਉੱਥੇ ਗਏ ਬਿਨਾਂ ਹੀ ਰਾਜੇ ਨੂੰ ਝੂਠ-ਮੂਠ ਆਖ ਦਿੰਦੇ ਨੇ ਕਿ ਉੱਥੇ ਤਾਂ ਐਸਾ ਕੁਝ ਵੀ ਨਹੀਂ ਹੈ, ਉਹ ਫਕੀਰ ਸਭ ਨੂੰ ਮੂਰਖ ਬਣਾ ਰਿਹਾ ਹੈ, ਉੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ। ਉਹ ਕਹਿਣ ਲੱਗੇ, ਰਾਜਾ ਸਾਹਿਬ, ਤੁਸੀਂ ਆਪ ਹੀ ਸੋਚੋ, ਭਲਾ ਅਜਿਹਾ ਵੀ ਹੋ ਸਕਦਾ ਹੈ ਵੀ ਨਦੀ ਵਿੱਚ ਡੁਬਕੀ ਲਗਾਉਣ ਨਾਲ ਹੀ ਸਾਰੇ ਪਾਪ ਧੋਤੇ ਜਾਣ? ਫਿਰ ਤਾਂ ਕੋਈ ਵੀ ਉੱਠ ਕੇ ਕੁਝ ਵੀ ਕਰ ਦੇਵੇਗਾ, ਇਹ ਸੋਚ ਕੇ ਕਿ ਬਾਅਦ ਵਿੱਚ ਨਦੀ ਵਿੱਚ ਡੁਬਕੀ ਲਗਾ ਲਵਾਂਗਾ। ਇਹ ਗੱਲ ਬਿਲਕੁਲ ਬਕਵਾਸ ਹੈ। ਮੰਤਰੀਆਂ ਦੀਆਂ ਗੱਲਾਂ ਸੁਣ ਕੇ ਰਾਜਾ ਸੋਚਾਂ ਵਿੱਚ ਪੈ ਜਾਂਦਾ, ਪਰ ਅੰਦਰੋਂ ਉਸ ਦਾ ਮਨ ਨਹੀਂ ਮੰਨਦਾ। ਉਹ ਫੈਸਲਾ ਕਰਦਾ ਹੈ ਕਿ ਉਹ ਖੁਦ ਉੱਥੇ ਜਾ ਕੇ ਆਪ ਤਸੱਲੀ ਕਰੇਗਾ ਕਿ ਇਹ ਗੱਲ ਵਾਕਈ ਸੱਚ ਹੈ ਜਾਂ ਫਿਰ ਅਫਵਾਹ। ਉਧਰ ਜਦੋਂ ਫਕੀਰ ਨੇ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਸ਼ੁਰੂ ਕੀਤੀ ਤਾਂ ਪਹਿਲਾਂ ਪਹਿਲ ਕੋਈ ਉਹਦੇ ਕੋਲ ਨਾ ਆਇਆ। ਹਰ ਸ਼ਖਸ ਇਹੀ ਸਮਝਦਾ ਸੀ ਕਿ ਉਸਦੇ ਕੀਤੇ ਪਾਪ ਕਿਤੇ ਨਹੀਂ ਧੋਤੇ ਜਾ ਸਕਦੇ ਤੇ ਉਹ ਕਦੇ ਵੀ ਉਸ ਪਛਤਾਵੇ ਤੋਂ ਬਾਹਰ ਨਹੀਂ ਨਿਕਲ ਸਕਦਾ। ਇੱਕ ਸ਼ਾਮ ਉਹ ਫਕੀਰ ਸ਼ਹਿਰ ਦੇ ਮੁੱਖ ਚੌਰਾਹੇ ਵਿੱਚ ਖੜ੍ਹਾ ਹੋ ਗਿਆ ਤੇ ਉੱਚੀ ਆਵਾਜ਼ ਵਿੱਚ ਬੋਲਿਆ, ਓਏ ਰੱਬ ਦਿਓ ਬੰਦਿਓ, ਇੱਕ ਵਾਰ ਨਦੀ ਤੇ ਆ ਕੇ ਡੁਬਕੀ ਲਗਾ ਕੇ ਤਾਂ ਦੇਖੋ, ਦੇਖਿਓ ਤੁਹਾਡੇ ਕੀਤੇ ਹੋਏ ਗੁਨਾਹ ਮਾਫ ਹੋ ਜਾਣਗੇ, ਸਾਰੇ ਪਾਪ ਧੋਤੇ ਜਾਣਗੇ। ਜੇ ਉਸ ਮਾਲਕ ਨੇ ਜ਼ਰੀਆ ਬਣਾਇਆ ਹੀ ਹੈ ਤਾਂ ਤੁਸੀਂ ਉਸ ਦਾ ਫਾਇਦਾ ਕਿਉਂ ਨਹੀਂ ਲੈਂਦੇ? ਇੱਕ ਵਾਰ ਅਜ਼ਮਾ ਕੇ ਤਾਂ ਦੇਖੋ, ਤੁਹਾਡੀ ਦੁਆਨੀ ਵੀ ਖਰਚ ਨਹੀਂ ਹੋਣੀ। ਕਿਉਂ ਤੁਸੀਂ ਮੁਫਤ ਦਾ ਲਾਹਾ ਲੈਣ ਤੋਂ ਵੀ ਕੰਨੀ ਕਤਰਾਉਂਦੇ ਹੋ? ਫਕੀਰ ਦੀ ਇਹ ਗੱਲ ਸੁਣ ਕੇ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਨਦੀ ਕਿਨਾਰੇ ਪਹੁੰਚ ਜਾਂਦੇ ਨੇ। ਉਹਨਾਂ ਵਿੱਚੋਂ ਹਰ ਇੱਕ ਨੂੰ ਇਹੀ ਲੱਗ ਰਿਹਾ ਸੀ ਕਿ ਉਸ ਦਾ ਕੀਤਾ ਗੁਨਾਹ ਬਹੁਤ ਵੱਡਾ ਹੈ ਤੇ ਦੁਨੀਆ ਦੇ ਕਿਸੇ ਕੋਨੇ ਵਿੱਚ ਉਸ ਦੀ ਮੁਆਫੀ ਨਹੀਂ ਹੈ। ਰਾਜਾ ਵੀ ਭੇਸ ਬਦਲ ਕੇ ਬਾਕੀ ਭੀੜ ਵਿੱਚ ਸ਼ਾਮਲ ਹੁੰਦਾ ਤੇ ਨਦੀ ਕਿਨਾਰੇ ਪਹੁੰਚ ਜਾਂਦਾ ਹੈ ਤੇ ਉੱਥੋਂ ਦੇ ਰੰਗ ਢੰਗ ਦੇਖਦਾ ਹੈ। ਉੱਥੇ ਆਉਣ ਤੋਂ ਬਾਅਦ ਫਕੀਰ ਉਹਨਾਂ ਨੂੰ ਇੱਕ ਅਜੀਬੋ-ਗਰੀਬ ਸ਼ਰਤ ਦੱਸ ਦਿੰਦਾ। ਉਹ ਕਹਿੰਦਾ ਹੈ ਕਿ ਡੁਬਕੀ ਲਗਾਉਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਦੇ ਸਾਹਮਣੇ ਉੱਚੀ ਆਵਾਜ਼ ਵਿੱਚ ਬੋਲ ਕੇ ਦੱਸਣਾ ਪਵੇਗਾ ਕਿ ਤੁਸੀਂ ਕੀ ਪਾਪ ਕੀਤਾ ਹੈ। ਫਿਰ ਹੀ ਇਸ ਨਦੀ ਦੇ ਜਲ ਵਿੱਚ ਨਹਾਉਣ ਨਾਲ ਤੁਹਾਡੇ ਪਾਪ ਧੋਤੇ ਜਾਣਗੇ। ਇਸ ਲਈ ਜੋ ਜੋ ਆਪਣੇ ਪਾਪ ਧੋਣਾ ਚਾਹੁੰਦਾ ਹੈ, ਉਹ ਅੱਗੇ ਆ ਕੇ ਆਪਣਾ ਆਪਣਾ ਗੁਨਾਹ ਦੱਸੋ ਤੇ ਬਾਕੀ ਸਭ ਉਸ ਦੀ ਗੱਲ ਧਿਆਨ ਨਾਲ ਸੁਣੋ। ਫਕੀਰ ਦੀ ਇਹ ਅਜੀਬ ਜਿਹੀ ਗੱਲ ਸੁਣ ਕੇ ਲੋਕਾਂ ਵਿੱਚ ਘੁਸਰ-ਮੁਸਰ ਚੱਲ ਪੈਂਦੀ ਹੈ। ਭੀੜ ਵਿੱਚੋਂ ਬਹੁਤੇ ਲੋਕ ਆਪਣੇ ਪਾਪ ਬਾਕੀ ਲੋਕਾਂ ਦੇ ਸਾਹਮਣੇ ਦੱਸਣ ਦੀ ਹਿੰਮਤ ਨਹੀਂ ਜੁਟਾ ਪਾਉਂਦੇ। ਉਹ ਨਦੀ ਵਿੱਚ ਬਿਨਾਂ ਡੁਬਕੀ ਲਗਾਏ ਹੀ ਉੱਥੋਂ ਜਾਣ ਦਾ ਫੈਸਲਾ ਕਰ ਲੈਂਦੇ ਨੇ ਤੇ ਆਪਣੇ ਕੀਤੇ ਗੁਨਾਹ ਲੁਕੋ ਲੈਂਦੇ ਨੇ। ਉਹਨਾਂ ਵਿੱਚੋਂ ਕੁਝ ਲੋਕ ਸਵਾਦ ਲੈਣ ਲਈ ਹੀ ਉੱਥੇ ਰੁਕ ਜਾਂਦੇ ਨੇ ਕਿ ਚਲੋ ਵੇਖਦੇ ਹਾਂ ਕਿ ਕੋਈ ਸਾਰਿਆਂ ਦੇ ਸਾਹਮਣੇ ਆਪਣੇ ਗੁਨਾਹ ਕਬੂਲ ਕਰਦਾ ਹੈ ਕਿ ਨਹੀਂ, ਜਾਂ ਕਿਸ ਨੇ ਕੀ ਪਾਪ ਕੀਤਾ ਹੈ। ਭੀੜ ਵਿੱਚੋਂ ਕੁਝ ਲੋਕ ਹਿੰਮਤ ਜਿਹੀ ਕਰਕੇ ਅੱਗੇ ਆਉਂਦੇ ਨੇ ਤੇ ਆਪਣੇ ਪਾਪ ਸਾਰਿਆਂ ਦੇ ਸਾਹਮਣੇ ਦੱਸਣ ਲਈ ਰਾਜ਼ੀ ਹੋ ਜਾਂਦੇ ਨੇ। ਭੇਸ ਬਦਲ ਕੇ ਆਇਆ ਰਾਜਾ ਵੀ ਸਾਧੂ ਦੀ ਗੱਲ ਮੰਨ ਕੇ ਆਪਣੇ ਪਾਪ ਧੋਣ ਦਾ ਫੈਸਲਾ ਕਰਦਾ ਹੈ। ਸੋ ਪਹਿਲੇ ਬੰਦੇ ਨੇ ਆਪਣੀ ਕਹਾਣੀ ਸ਼ੁਰੂ ਕੀਤੀ। ਉਹ ਕਹਿਣ ਲੱਗਾ ਕਿ ਮੇਰਾ ਸਭ ਤੋਂ ਵੱਡਾ ਗੁਨਾਹ ਇਹ ਹੈ ਕਿ ਮੈਂ ਆਪਣੇ ਪੁੱਤ ਨੂੰ ਕਦੇ ਸਹੀ ਰਾਹ ਨਹੀਂ ਦਿਖਾਇਆ। ਜਦੋਂ ਉਹ ਛੋਟਾ ਸੀ, ਮੈਂ ਸੋਚਿਆ ਬੱਚਾ ਹੈ, ਆਪਣੇ ਆਪ ਹੀ ਸਿੱਖ ਜਾਵੇਗਾ। ਮੈਂ ਕਦੇ ਉਸ ਨੂੰ ਅਦਬ, ਇੱਜ਼ਤ ਜਾਂ ਚੰਗੀਆਂ ਆਦਤਾਂ ਨਹੀਂ ਸਿਖਾਈਆਂ। ਉਹ ਗਲਤੀ ਕਰਦਾ ਤਾਂ ਮੈਂ ਕਦੇ ਉਸ ਨੂੰ ਟੋਕਣਾ ਠੀਕ ਨਾ ਸਮਝਿਆ। ਕਦੇ ਆਪਣੀ ਥਕਾਵਟ, ਕਦੇ ਆਪਣੇ ਗੁੱਸੇ ਨੂੰ ਬਹਾਨਾ ਬਣਾ ਕੇ ਮੈਂ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਦਾ ਰਿਹਾ। ਅੱਜ ਉਹ ਕਾਫੀ ਵੱਡਾ ਹੋ ਗਿਆ ਹੈ, ਪਰ ਵੱਡਾ ਹੋਣ ਦੇ ਨਾਲ ਉਸ ਵਿੱਚ ਅਕਲ ਨਹੀਂ ਆਈ, ਸਗੋਂ ਜ਼ੁਬਾਨ ਤੇ ਕੜਵਾਹਟ ਆ ਗਈ ਹੈ। ਹੁਣ ਉਹ ਮੈਨੂੰ ਅੱਖਾਂ ਵਿੱਚ ਅੱਖਾਂ ਪਾ ਕੇ ਬੋਲਦਾ ਹੈ। ਕਦੇ-ਕਦੇ ਤਾਂ ਮੇਰੇ ਨਾਲ ਉੱਚੀ ਆਵਾਜ਼ ਵਿੱਚ ਬਹਿਸ ਵੀ ਕਰਦਾ ਹੈ। ਮੈਂ ਉਸ ਤੋਂ ਇੱਜ਼ਤ ਦੀ ਉਮੀਦ ਕਰਦਾ, ਪਰ ਮੇਰੇ ਜ਼ਿਹਨ ਵਿੱਚ ਇੱਕ ਸਵਾਲ ਘੁੰਮਦਾ ਰਹਿੰਦਾ ਕਿ ਜਦੋਂ ਮੈਂ ਹੀ ਉਸ ਨੂੰ ਕਦੇ ਕਿਸੇ ਦੀ ਇੱਜ਼ਤ ਕਰਨੀ ਨਹੀਂ ਸਿਖਾਈ, ਤਾਂ ਫਿਰ ਮੈਂ ਉਸ ਤੋਂ ਇਹ ਉਮੀਦ ਕਿਸ ਆਸ ਨਾਲ ਰੱਖ ਰਿਹਾ? ਸੱਚ ਪੁੱਛੋ ਤਾਂ ਗਲਤ ਉਸ ਦੀ ਬਦਤਮੀਜ਼ੀ ਨਹੀਂ ਹੈ, ਸਗੋਂ ਮੇਰੀ ਲਾਪਰਵਾਹੀ ਹੈ। ਮੈਂ ਸੋਚਿਆ ਸੀ ਕਿ ਸਮਾਂ ਸਭ ਕੁਝ ਸਿਖਾ ਦੇਵੇਗਾ, ਪਰ ਸਮੇਂ ਨੇ ਉਸ ਦੀ ਮਾਸੂਮੀਅਤ ਖੋਹ ਕੇ ਉਸ ਨੂੰ ਬਦਸਲੂਕੀ ਬਖਸ਼ ਦਿੱਤੀ। ਜਦੋਂ ਉਹ ਕਿਸੇ ਨਾਲ ਗਲਤ ਕਰਦਾ ਸੀ ਤਾਂ ਮੈਂ ਕਦੇ ਰੋਕਿਆ ਨਹੀਂ। ਹੁਣ ਜਦੋਂ ਮੈਨੂੰ ਹੀ ਗਲਤ ਬੋਲਦਾ ਹੈ ਤਾਂ ਮੇਰੇ ਕੋਲ ਉਸ ਨੂੰ ਰੋਕਣ ਦਾ ਕੋਈ ਹੱਕ ਨਹੀਂ ਰਹਿ ਗਿਆ। ਅੱਜ ਮੇਰਾ ਪੁੱਤ ਮੇਰੇ ਸਾਹਮਣੇ ਖੜ੍ਹਾ ਹੋ ਕੇ ਮੈਨੂੰ ਹੀ ਬੁਰਾ ਭਲਾ ਕਹਿੰਦਾ ਹੈ ਤੇ ਮੈਂ ਖਾਮੋਸ਼ ਰਹਿੰਦਾ ਵਾਂ, ਕਿਉਂਕਿ ਅੰਦਰੋਂ ਮੈਂ ਜਾਣਦਾ ਕਿ ਇਹ ਮੇਰੀ ਹੀ ਬੀਜੀ ਹੋਈ ਫਸਲ ਹੈ। ਸੋ ਮੇਰਾ ਪਾਪ ਇਹ ਹੈ ਕਿ ਮੈਂ ਪਿਤਾ ਹੋ ਕੇ ਵੀ ਪਿਤਾ ਵਾਲਾ ਫਰਜ਼ ਨਹੀਂ ਨਿਭਾਇਆ। ਉਸ ਆਦਮੀ ਦਾ ਦੁੱਖ ਸੁਣ ਕੇ ਫਕੀਰ ਨੇ ਕੋਲ ਖੜ੍ਹੀ ਔਰਤ ਨੂੰ ਕਿਹਾ, ਚੱਲ ਭਾਈ, ਹੁਣ ਤੂੰ ਆਪਣਾ ਪਾਪ ਦੱਸ, ਕਿਹੜਾ ਮਲਾਲ ਹੈ ਜਿਹੜਾ ਤੈਨੂੰ ਇੱਥੇ ਲੈ ਆਇਆ? ਉਹ ਥੋੜ੍ਹੀ ਝਿਜਕਦੇ ਹੋਏ ਬੋਲੀ, ਮੈਂ ਕੀ ਦੱਸਾਂ, ਮੇਰਾ ਗੁਨਾਹ ਇਹ ਹੈ ਕਿ ਰੱਬ ਨੇ ਜਿਨ੍ਹਾਂ ਬੱਚਿਆਂ ਨੂੰ ਮੇਰੀ ਝੋਲੀ ਪਾਇਆ ਸੀ, ਮੈਂ ਉਹਨਾਂ ਨੂੰ ਕਦੇ ਆਪਣਾ ਮੰਨਿਆ ਹੀ ਨਹੀਂ। ਦਰਅਸਲ ਕੁਝ ਸਾਲ ਪਹਿਲਾਂ ਮੇਰੇ ਪਤੀ ਦੀ ਪਹਿਲੀ ਪਤਨੀ ਇੱਕ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਬੱਚੇ ਛੋਟੇ ਸੀ, ਉਹਨਾਂ ਦੀ ਜ਼ਿੰਮੇਵਾਰੀ ਪਿਓ 'ਤੇ ਆਣ ਪਈ। ਬੱਚਿਆਂ ਨੂੰ ਮਾਂ ਦੀ ਘਾਟ ਨਾ ਰੜਕੇ, ਇਸ ਲਈ ਮੇਰੇ ਪਤੀ ਨੇ ਮੇਰੇ ਨਾਲ ਦੂਜਾ ਵਿਆਹ ਕਰਵਾ ਲਿਆ। ਪਰ ਸੱਚ ਦੱਸਾਂ ਤਾਂ ਮੈਨੂੰ ਉਹ ਬੱਚੇ ਹਮੇਸ਼ਾ ਬੋਝ ਹੀ ਲੱਗੇ। ਜਦੋਂ ਉਹ ਰੋਂਦੇ ਸੀ ਤਾਂ ਮੈਂ ਉਹਨਾਂ ਨੂੰ ਲਾਡ ਲਡਾਉਣ ਦੀ ਥਾਂ ਘੂਰ ਦਿਆ ਕਰਦੀ ਸੀ। ਜਦੋਂ ਉਹ ਖੇਡਣ ਦੀ ਜ਼ਿੱਦ ਕਰਦੇ ਤਾਂ ਮੈਂ ਉਹਨਾਂ ਨੂੰ ਤਾਅਨੇ ਮਾਰਦੀ ਕਿ ਤੁਸੀਂ ਕਿਸੇ ਕੰਮ ਦੇ ਨਹੀਂ, ਤੁਸੀਂ ਮੇਰੀ ਜ਼ਿੰਦਗੀ ਤਬਾਹ ਕਰ ਦਿੱਤੀ। ਮੈਂ ਉਹਨਾਂ ਨੂੰ ਪੜ੍ਹਾਈ ਤੋਂ ਵੀ ਵਾਂਝਾ ਰੱਖਿਆ, ਕਦੇ ਚੰਗੀਆਂ ਆਦਤਾਂ ਨਹੀਂ ਸਿਖਾਈਆਂ। ਉਲਟਾ ਮੈਂ ਉਹਨਾਂ ਨਾਲ ਹਮੇਸ਼ਾ ਭੇਦਭਾਵ ਕੀਤਾ, ਉਹਨਾਂ ਨੂੰ ਦੂਜਿਆਂ ਦੇ ਸਾਹਮਣੇ ਨੀਵਾਂ ਦਿਖਾਇਆ। ਕਈ ਵਾਰ ਤਾਂ ਉਹਨਾਂ ਦੇ ਹੱਥ 'ਚੋਂ ਰੋਟੀ ਦੀ ਬੁਰਕੀ ਵੀ ਖੋਹ ਲਈ। ਕੁਝ ਸਾਲਾਂ ਬਾਅਦ ਮੇਰਾ ਪਤੀ ਵੀ ਚੱਲ ਵਸਿਆ। ਮੇਰੀ ਝੋਲੀ ਆਪਣੀ ਔਲਾਦ ਪੱਖੋਂ ਸੱਖਣੀ ਰਹਿ ਗਈ ਤੇ ਜਿਹੜੇ ਬੱਚੇ ਕਿਸਮਤ ਨੇ ਮੇਰੀ ਝੋਲੀ ਪਾਏ ਸੀ, ਮੈਂ ਉਹਨਾਂ ਨੂੰ ਤੜਪਾ ਤੜਪਾ ਕੇ ਵੱਡਾ ਕੀਤਾ।
ਮੈਂ ਉਹਨਾਂ ਦਾ ਸਰੀਰ ਤਾਂ ਪਾਲਿਆ, ਪਰ ਉਹਨਾਂ ਦੀ ਰੂਹ ਹਮੇਸ਼ਾ ਲਾਡ ਪਿਆਰ ਤੋਂ ਭੁੱਖੀ ਰੱਖੀ। ਪਰ ਅਜੀਬ ਗੱਲ ਇਹ ਹੈ ਕਿ ਅੱਜ ਉਹੀ ਬੱਚੇ ਜਿਨ੍ਹਾਂ ਨੂੰ ਮੈਂ ਕਦੇ ਮਾਂ ਦਾ ਪਿਆਰ ਤੱਕ ਨਹੀਂ ਸੀ ਦਿੱਤਾ, ਜਿਨ੍ਹਾਂ ਨੂੰ ਮੈਂ ਸਿਰਫ ਬੋਝ ਸਮਝਿਆ, ਉਹ ਮੇਰੀ ਦਿਲ ਤੋਂ ਸੇਵਾ ਕਰਦੇ ਨੇ ਤੇ ਮੇਰੇ ਪੈਰਾਂ ਹੇਠਾਂ ਫੁੱਲ ਵਿਛਾਉਂਦੇ ਨੇ। ਜਦੋਂ ਮੈਂ ਬਿਮਾਰ ਹੋ ਜਾਂਦੀ ਹਾਂ ਤਾਂ ਉਹ ਮੇਰੀ ਦਿਨ ਰਾਤ ਸੇਵਾ ਕਰਦੇ ਨੇ, ਘਰ ਤੇ ਖੇਤ ਦੇ ਸਾਰੇ ਕੰਮ ਕਰਦੇ ਨੇ, ਖੇਤੋਂ ਟੁੱਟੇ ਥੱਕੇ ਆ ਕੇ ਵੀ ਮੇਰਾ ਖਿਆਲ ਰੱਖਦੇ ਨੇ, ਮੇਰਾ ਖਾਣਾ ਤੱਕ ਬਣਾਉਂਦੇ ਨੇ। ਜਿਨ੍ਹਾਂ ਨੂੰ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਬੋਝ ਸਮਝਦੀ ਰਹੀ, ਅੱਜ ਉਹ ਮੇਰੇ ਲਈ ਸਭ ਤੋਂ ਵੱਡੀ ਰਹਿਮਤ ਨੇ। ਲੋਕ ਮੈਨੂੰ ਆਖਦੇ ਨੇ ਕਿ ਤੂੰ ਬੜੀ ਭਾਗਾਂ ਵਾਲੀ ਐਂ, ਪਰ ਮੈਂ ਅਭਾਗਣ ਹਮੇਸ਼ਾ ਸ਼ਿਕਵੇ ਕਰਦੀ ਰਹੀ ਕਿ ਰੱਬ ਨੇ ਮੇਰੇ ਘਰ ਔਲਾਦ ਨਹੀਂ ਦਿੱਤੀ। ਪਰ ਪਰਮਾਤਮਾ ਨੇ ਮੈਨੂੰ ਤਿੰਨ ਤਿੰਨ ਔਲਾਦਾਂ ਦੀ ਦਾਤ ਨਾਲ ਨਵਾਜ਼ਿਆ, ਉਸ ਦੀ ਮੈਂ ਕਦੇ ਕਦਰ ਹੀ ਨਹੀਂ ਕੀਤੀ। ਉਲਟਾ ਉਹਨਾਂ ਨੂੰ ਪਤਾ ਨਹੀਂ ਕੀ ਕੀ ਤਸੀਹੇ ਦੇ ਕੇ ਮਤਰੇਈ ਵਾਲਾ ਸਲੂਕ ਕੀਤਾ। ਤੇ ਅੱਜ ਜਦੋਂ ਮੈਂ ਉਹਨਾਂ ਤੋਂ ਇੱਜ਼ਤ ਤੇ ਪਿਆਰ ਦਾ ਸਹਾਰਾ ਪਾ ਰਹੀ ਹਾਂ, ਤਾਂ ਮੇਰੀ ਰੂਹ ਆਪਣੇ ਹੀ ਕੀਤੇ ਗੁਨਾਹਾਂ ਦੇ ਬੋਝ ਹੇਠ ਦੱਬਿਆ ਹੋਇਆ ਮਹਿਸੂਸ ਕਰਦੀ ਹੈ। ਉਸ ਦੀ ਗੱਲ ਸੁਣ ਕੇ ਫ਼ਕੀਰ ਨੇ ਬਹੁਤ ਦੁਖੀ ਅੰਦਾਜ਼ ਵਿੱਚ ਸਿਰ ਹਿਲਾਇਆ ਤੇ ਤੀਜੇ ਸ਼ਖਸ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਤੂੰ ਇਸ ਉਮਰ ਵਿੱਚ ਕਿਹੜੇ ਦੁੱਖ ਵਿੱਚ ਐਂ? ਉਹ ਤੀਜਾ ਵਿਅਕਤੀ, ਜੋ ਉਮਰ ਵਿੱਚ ਬਜ਼ੁਰਗ ਤੇ ਬਹੁਤ ਕਮਜ਼ੋਰ ਸੀ, ਆਖਣ ਲੱਗਾ, ਮੇਰਾ ਸਭ ਤੋਂ ਵੱਡਾ ਪਾਪ ਮੇਰਾ ਲਾਲਚ ਹੀ ਹੈ। ਮੈਂ ਕਦੇ ਰੱਬ ਦੇ ਦਿੱਤੇ ਨਾਲ ਸੰਤੁਸ਼ਟ ਨਹੀਂ ਹੋਇਆ। ਮੈਂ ਜਦੋਂ ਕਿਸੇ ਕੋਲ ਦੌਲਤ ਜਾਂ ਖੁਸ਼ੀ ਵੇਖਦਾ ਸੀ ਤਾਂ ਮੈਨੂੰ ਜਲਨ ਮਹਿਸੂਸ ਹੁੰਦੀ ਸੀ। ਮੈਂ ਉਦੋਂ ਤੱਕ ਖੁਸ਼ ਨਹੀਂ ਸੀ ਹੁੰਦਾ ਜਦੋਂ ਤੱਕ ਕਿਸੇ ਹੋਰ ਦਾ ਨੁਕਸਾਨ ਨਾ ਦੇਖ ਲਵਾਂ। ਇਹੀ ਜ਼ਹਿਰ ਮੇਰੀਆਂ ਰਗਾਂ ਵਿੱਚ ਵਹਿੰਦਾ ਰਿਹਾ। ਪੈਸੇ ਕਮਾਉਣ ਲਈ ਮੈਂ ਕੁਝ ਨਹੀਂ ਦੇਖਿਆ। ਲੋਕਾਂ ਨਾਲ ਝੂਠ ਬੋਲਿਆ, ਧੋਖੇ ਕੀਤੇ, ਕਈਆਂ ਨੂੰ ਠੱਗ ਲਿਆ। ਜਿਨ੍ਹਾਂ ਦਾ ਭਰੋਸਾ ਮੇਰੇ ਉੱਤੇ ਸੀ, ਮੈਂ ਉਹਨਾਂ ਨੂੰ ਵੀ ਆਪਣੇ ਮਤਲਬ ਕੱਢਣ ਲਈ ਵਰਤਿਆ। ਮੈਨੂੰ ਲੱਗਦਾ ਸੀ ਜਿੰਨਾ ਜ਼ਿਆਦਾ ਇਕੱਠਾ ਕਰਾਂਗਾ, ਉਨੀ ਜ਼ਿਆਦਾ ਖੁਸ਼ੀ ਮਿਲੇਗੀ। ਪਰ ਅੱਜ ਜਦੋਂ ਮੁੜ ਕੇ ਪਿੱਛੇ ਦੇਖਦਾ ਤਾਂ ਜਾਪਦਾ ਹੈ ਕਿ ਖੁਸ਼ੀਆਂ ਮੇਰੇ ਹੱਥੋਂ ਰੇਤ ਵਾਂਗੂ ਕਿਰ ਗਈਆਂ। ਰੱਬ ਨੇ ਮੈਨੂੰ ਬੇਅੰਤ ਦੌਲਤ ਦਿੱਤੀ। ਮੇਰਾ ਘਰ ਘਰ ਨਹੀਂ, ਇੱਕ ਮਹਿਲ ਹੈ, ਪਰ ਉਸ ਮਹਿਲ ਵਿੱਚ ਇੱਕ ਅਜੀਬ ਜਿਹੀ ਚੁੱਪ ਪਸਰੀ ਹੋਈ ਹੈ। ਸਿਵਾਏ ਸੰਨਾਟੇ ਦੇ ਉੱਥੇ ਹੋਰ ਕੁਝ ਵੀ ਨਹੀਂ। ਜਿਹੜੇ ਰਿਸ਼ਤਿਆਂ ਲਈ ਮੈਂ ਸਾਰੀ ਉਮਰ ਧੋਖੇ ਕੀਤੇ, ਅੱਜ ਉਹ ਇੱਕ ਇੱਕ ਕਰਕੇ ਮੈਨੂੰ ਇਕੱਲਾ ਛੱਡ ਗਏ। ਮੇਰਾ ਬੇਟਾ, ਜਿਹਦੇ ਲਈ ਮੈਂ ਸਭ ਕੁਝ ਇਕੱਠਾ ਕੀਤਾ ਸੀ, ਅੱਜ ਕਬਰਾਂ ਵਿੱਚ ਸੁੱਤਾ ਪਿਆ ਹੈ ਤੇ ਮੈਂ ਜਿਉਂਦਾ ਹੋ ਕੇ ਵੀ ਮਰਿਆਂ ਵਰਗੀ ਜ਼ਿੰਦਗੀ ਦਾ ਸੰਤਾਪ ਹੰਢਾ ਰਿਹਾ। ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਛਤਾਵਾ ਇਹ ਹੈ ਕਿ ਮੈਂ ਲੋਕਾਂ ਦਾ ਪੈਸਾ ਲੁੱਟ ਕੇ ਆਪਣੇ ਘਰ ਦੀਆਂ ਕੰਧਾਂ ਉੱਚੀਆਂ ਕਰ ਲਈਆਂ।
ਪਰ ਉਹਨਾਂ ਕੰਧਾਂ ਨੇ ਹੀ ਮੈਨੂੰ ਸਮਾਜ ਤੋਂ ਦੂਰ ਕਰ ਦਿੱਤਾ। ਅੱਜ ਲੋਕ ਮੇਰੇ ਨੇੜੇ ਆਉਣ ਤੋਂ ਕਤਰਾਉਂਦੇ ਨੇ, ਮੇਰੀਆਂ ਖੁਸ਼ੀਆਂ ਥੋਥੀਆਂ ਨੇ ਤੇ ਮੇਰੇ ਕੋਲ ਬਹਿਣ ਵਾਲਾ ਕੋਈ ਵੀ ਨਹੀਂ। ਅੱਜ ਮੈਂ ਮੰਨਦਾ ਵਾਂ ਕਿ ਮੇਰਾ ਪਾਪ ਲਾਲਚ ਨਹੀਂ ਸੀ, ਸਗੋਂ ਉਹ ਹਰ ਧੋਖਾ ਸੀ ਜੋ ਮੈਂ ਹਰ ਇੱਕ ਨਾਲ ਕੀਤਾ। ਅੱਜ ਮੈਂ ਆਪਣੀ ਦੌਲਤ ਦੇ ਢੇਰ ਉੱਤੇ ਇਕੱਲਾ ਬੈਠਾ, ਜਿਵੇਂ ਰੱਬ ਨੇ ਮੈਨੂੰ ਕੋਈ ਸਜ਼ਾ ਦਿੱਤੀ ਹੋਵੇ। ਜਦੋਂ ਉਸ ਵਿਅਕਤੀ ਦੀ ਗੱਲ ਪੂਰੀ ਹੋਈ ਤਾਂ ਚੌਥੇ ਸ਼ਖਸ ਨੇ ਕਿਹਾ, ਮੇਰੀ ਮੁਸੀਬਤ ਤਾਂ ਜਨਾਬ ਜ਼ੁਲਮ ਹੈ। ਮੈਂ ਇੱਕੋ ਸਮੇਂ ਵਿੱਚ ਨਿਰਦਈ ਵੀ ਹਾਂ ਤੇ ਨਿਰਦੋਸ਼ ਵੀ। ਇੱਕ ਅਮੀਰ ਘਰਾਣੇ ਵਿੱਚ ਜਨਮੇ ਅਸੀਂ ਦੋ ਭਾਈ ਹਾਂ। ਸਾਡੇ ਬਾਪ ਨੇ ਸਾਡੀ ਦੋਹਾਂ ਭਰਾਵਾਂ ਦੀ ਬਹੁਤ ਸੋਹਣੀ ਪਰਵਰਿਸ਼ ਕੀਤੀ, ਸਾਨੂੰ ਵਿੱਦਿਆ ਦਿੱਤੀ ਤੇ ਕਦੇ ਸਾਡੇ ਕੋਲੋਂ ਕੁਝ ਨਹੀਂ ਲੁਕੋਇਆ। ਇੱਕ ਦਿਨ ਪਿਤਾ ਜੀ ਨੇ ਸੋਚਿਆ ਕਿ ਸਾਨੂੰ ਆਪਣੀ ਜ਼ਿੰਦਗੀ ਸ਼ੁਰੂ ਕਰਨ ਲਈ ਕੁਝ ਪੈਸੇ ਦੇ ਦਿਆਂ। ਉਹਨਾਂ ਨੇ ਦੋਹਾਂ ਵਿੱਚ ਬਰਾਬਰੀ ਰੱਖੀ, ਕਿਸੇ ਨੂੰ ਵੱਧ ਜਾਂ ਘੱਟ ਨਹੀਂ ਦਿੱਤਾ। ਮੇਰਾ ਛੋਟਾ ਭਰਾ ਮੇਰੇ ਪਿਤਾ ਦੇ ਦਿਲ ਦੇ ਜ਼ਿਆਦਾ ਕਰੀਬ ਸੀ, ਜਿਹਦੇ ਕਰਕੇ ਮੈਂ ਉਸ ਨਾਲ ਆਪਣੇ ਮਨ ਵਿੱਚ ਖਾਰ ਰੱਖਦਾ ਸੀ। ਉਹ ਨਰਮ ਦਿਲ, ਦਿਆਲੂ ਤੇ ਬਹੁਤ ਹੀ ਹਸਮੁਖ ਸ਼ਖਸੀਅਤ ਦਾ ਮਾਲਕ ਸੀ। ਸਾਡਾ ਬਾਪ ਉਸ ਨੂੰ ਛੋਟੇ ਹੁੰਦੇ ਤੋਂ ਹੀ ਜ਼ਿਆਦਾ ਤਰਜੀਹ ਦਿੰਦਾ ਸੀ। ਘਰ ਵਿੱਚ ਮੇਰੀ ਹਰ ਵੇਲੇ ਟੋਕਾ ਟਕਾਈ ਹੁੰਦੀ ਰਹਿੰਦੀ ਸੀ, ਜਿਸ ਕਰਕੇ ਮੇਰੇ ਵਿੱਚ ਹੀਨ ਭਾਵਨਾ ਆ ਗਈ ਤੇ ਉਸ ਨਾਲ ਮੈਂ ਨਫ਼ਰਤ ਭਰਿਆ ਰਵੱਈਆ ਅਪਣਾਉਣਾ ਸ਼ੁਰੂ ਕਰ ਦਿੱਤਾ। ਜਦੋਂ ਪੈਸਿਆਂ ਦੀ ਵੰਡ ਦਾ ਸਮਾਂ ਆਇਆ ਤਾਂ ਮੈਂ ਆਪਣੇ ਛੋਟੇ ਭਰਾ ਦੇ ਕੰਨ ਵਿੱਚ ਕੁਝ ਕਹਿ ਰਿਹਾ ਸੀ। ਮੈਨੂੰ ਇਸ ਤਰ੍ਹਾਂ ਕਰਦੇ ਹੋਏ ਸਾਡੇ ਬਾਪ ਨੇ ਦੇਖ ਲਿਆ ਤੇ ਉਸ ਨੂੰ ਲੱਗਾ ਕਿ ਸ਼ਾਇਦ ਮੈਂ ਆਪਣੇ ਨਿੱਕੇ ਭਰਾ ਦੀ ਸਾਦਗੀ ਦਾ ਫਾਇਦਾ ਚੁੱਕ ਕੇ ਉਹਦਾ ਹਿੱਸਾ ਆਪਣੇ ਹੱਕ ਵਿੱਚ ਕਰਨਾ ਚਾਹੁੰਦਾ। ਇਸ ਲਈ ਉਹਨਾਂ ਨੇ ਛੋਟੇ ਨੂੰ ਉਹਦਾ ਹਿੱਸਾ ਨਾ ਦਿੱਤਾ ਤੇ ਮੈਨੂੰ ਮੇਰਾ ਬਣਦਾ ਹਿੱਸਾ ਤਕਸੀਮ ਕਰਕੇ ਦੇ ਦਿੱਤਾ। ਉਹਨਾਂ ਨੇ ਛੋਟੇ ਨੂੰ ਕਿਹਾ ਕਿ ਤੂੰ ਹਾਲੇ ਛੋਟਾ ਹੈ ਤੇ ਮੈਂ ਤੇਰਾ ਹਿੱਸਾ ਆਪਣੇ ਕੋਲ ਸੰਭਾਲ ਕੇ ਰੱਖ ਰਿਹਾ ਤੇ ਸਮਾਂ ਆਉਣ ਤੇ ਤੈਨੂੰ ਦੇ ਦਿੱਤਾ ਜਾਵੇਗਾ। ਇਸੇ ਗੱਲ ਤੋਂ ਛੋਟਾ ਬਹੁਤ ਨਾਰਾਜ਼ ਹੋ ਗਿਆ। ਉਸਨੇ ਕਈ ਵਾਰ ਪਿਤਾ ਜੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਖਤੀ ਨਾਲ ਇਨਕਾਰ ਕਰ ਦਿੱਤਾ। ਨਤੀਜੇ ਵਜੋਂ ਉਹ ਸਾਨੂੰ ਛੱਡ ਕੇ ਪਤਾ ਨਹੀਂ ਦੂਰ ਕਿਤੇ ਹੋਰ ਇਲਾਕੇ ਵਿੱਚ ਚਲਾ ਗਿਆ, ਤਾਂ ਜੋ ਆਪਣੀ ਜ਼ਿੰਦਗੀ ਆਪ ਸ਼ੁਰੂ ਕਰ ਸਕੇ। ਮੇਰੇ ਪਿਤਾ ਜੀ ਇਸ ਘਟਨਾ ਦਾ ਜ਼ਿੰਮੇਵਾਰ ਮੈਨੂੰ ਠਹਿਰਾਉਂਦੇ ਰਹੇ, ਜਦਕਿ ਮੈਂ ਉਸ ਨੂੰ ਅਜਿਹਾ ਕੁਝ ਵੀ ਨਹੀਂ ਸੀ ਕਿਹਾ। ਮੈਂ ਉਹਦਾ ਹਾਲ ਜਾਣਨ ਲਈ ਬੇਚੈਨ ਰਹਿਣਾ। ਉਹਦੀ ਦੂਰੀ ਮੈਨੂੰ ਬਹੁਤ ਤੜਫਾਉਂਦੀ ਹੈ, ਕਿਉਂਕਿ ਮੈਨੂੰ ਉਸ ਗੁਨਾਹ ਦੀ ਸਜ਼ਾ ਮਿਲ ਰਹੀ ਹੈ ਜੋ ਮੈਂ ਕਦੇ ਕੀਤਾ ਹੀ ਨਹੀਂ। ਮੈਂ ਸੋਚਦਾ ਕਿ ਮੈਂ ਕੀ ਗਲਤ ਕੀਤਾ ਹੈ। ਮੈਂ ਆਪਣੇ ਪਰਿਵਾਰ ਦੀ ਨਜ਼ਰ ਵਿੱਚ ਇੱਕ ਲਾਲਚੀ ਭਰਾ ਬਣ ਗਿਆ, ਜੋ ਕਿ ਆਪਣੇ ਹੀ ਭਰਾ ਦਾ ਹੱਕ ਹਥਿਆਉਣਾ ਚਾਹੁੰਦਾ ਸੀ। ਮੈਂ ਕਈ ਵਾਰ ਪਿਤਾ ਜੀ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰੀ ਕਿ ਉਹ ਜੋ ਵੀ ਸੋਚ ਰਹੇ ਨੇ ਉਹ ਅਸਲ ਸੱਚਾਈ ਨਹੀਂ ਹੈ। ਹਾਂ ਠੀਕ ਹੈ, ਮੈਂ ਉਸ ਨਾਲ ਈਰਖਾ ਰੱਖਦਾ ਸੀ ਕਿਉਂਕਿ ਮੈਨੂੰ ਉਹਦੇ ਜਿੰਨੀ ਤਵੱਜੋ ਸਾਡੇ ਘਰ ਵਿੱਚ ਨਹੀਂ ਸੀ ਮਿਲਦੀ, ਪਰ ਇਸ ਦਾ ਮਤਲਬ ਇਹ ਵੀ ਨਹੀਂ ਕਿ ਮੈਂ ਆਪਣੇ ਭਰਾ ਦਾ ਹੱਕ ਹਥਿਆਉਣਾ ਚਾਹੁੰਦਾ ਸੀ। ਆਪਣੀ ਇਹ ਕਹਾਣੀ ਸੁਣਾ ਕੇ ਉਹ ਬੰਦਾ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਹੁਣ ਪੰਜਵਾਂ ਸ਼ਖਸ ਬਹੁਤ ਗਮਗੀਨ ਨਜ਼ਰ ਆ ਰਿਹਾ ਸੀ।
ਉਹ ਕਮਜ਼ੋਰ ਆਵਾਜ਼ ਵਿੱਚ ਬੋਲਿਆ ਕਿ ਮੇਰੀ ਜ਼ਿੰਦਗੀ ਦਾ ਹਰ ਸਫ਼ਾ ਪਾਪ ਨਾਲ ਭਰਿਆ ਹੋਇਆ ਹੈ। ਮੈਂ ਕਦੇ ਚੰਗਾ ਕੰਮ ਨਹੀਂ ਕੀਤਾ। ਜਵਾਨੀ ਤੋਂ ਹੀ ਸ਼ਰਾਬ ਮੇਰਾ ਸਾਥੀ ਤੇ ਜੂਆ ਮੇਰਾ ਸ਼ੌਂਕ ਬਣ ਗਿਆ। ਮੈਂ ਆਪਣੀ ਜ਼ਿੰਦਗੀ ਦੀ ਹਰ ਕਮਾਈ ਜੂਏ ਦੀ ਭੇਟ ਚੜ੍ਹਾ ਦਿੱਤੀ। ਮੈਂ ਆਪਣੇ ਘਰ ਨੂੰ ਜਹੰਨਮ ਬਣਾ ਦਿੱਤਾ। ਆਪਣੀ ਘਰਵਾਲੀ ਨਾਲ ਕਦੇ ਇੱਜ਼ਤ ਨਾਲ ਗੱਲ ਨਹੀਂ ਕੀਤੀ। ਉਹਦੇ ਹੱਥਾਂ ਦੀ ਬਣੀ ਰੋਟੀ ਤਾਂ ਖਾਧੀ, ਪਰ ਬਦਲੇ ਵਿੱਚ ਉਸ ਨੂੰ ਬੋਲ ਕਬੋਲ ਤੇ ਥੱਪੜ ਹੀ ਦਿੱਤੇ। ਉਹ ਵਿਚਾਰੀ ਚੁੱਪਚਾਪ ਸਹਿੰਦੀ ਰਹੀ, ਪਰ ਮੇਰੇ ਪਾਪਾਂ ਦੀ ਹੱਦ ਉਸ ਦਿਨ ਪਾਰ ਹੋਈ ਜਦੋਂ ਮੈਂ ਆਪਣੇ ਹੀ ਬੱਚਿਆਂ ਤੇ ਹੱਥ ਚੁੱਕਿਆ। ਮੇਰੀਆਂ ਧੀਆਂ, ਜੋ ਮੇਰੀਆਂ ਅੱਖਾਂ ਦਾ ਤਾਰਾ ਹੋਣੀਆਂ ਚਾਹੀਦੀਆਂ ਸੀ, ਮੈਂ ਉਹਨਾਂ ਦੀ ਮਾਸੂਮੀਅਤ ਤੇ ਆਪਣੇ ਗੁੱਸੇ ਦਾ ਭਾਰ ਰੱਖ ਦਿੱਤਾ। ਉਹ ਰੋਈਆਂ, ਮੈਨੂੰ ਤਰਲੇ ਪਾਉਂਦੀਆਂ ਰਹੀਆਂ, ਪਰ ਮੈਂ ਆਪਣੇ ਅੰਦਰਲੇ ਦਰਿੰਦੇ ਨੂੰ ਰੋਕ ਨਾ ਸਕਿਆ। ਮੇਰੀ ਘਰਵਾਲੀ ਨੇ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਬੱਚਿਆਂ ਨੂੰ ਪਾਲਿਆ ਤੇ ਦੋ ਡੰਗ ਦੀ ਰੋਟੀ ਦਾ ਵਸੀਲਾ ਕੀਤਾ, ਪਰ ਮੈਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਭੁੱਲ ਕੇ ਐਸ਼ ਭਰੀ ਜ਼ਿੰਦਗੀ ਜਿਉਂਦਾ ਰਿਹਾ। ਮੈਂ ਸਿਰਫ ਆਪਣੇ ਪੇਟ ਦਾ ਸਕਾ ਸੀ। ਉਸ ਰੱਬ ਦੇ ਰੰਗ ਤਾਂ ਦੇਖੋ, ਅੱਜ ਮੈਂ ਬਿਮਾਰ ਹਾਂ, ਮੇਰਾ ਸਰੀਰ ਕਮਜ਼ੋਰ ਹੋ ਗਿਆ ਹੈ। ਜਿਹੜੀ ਤਾਕਤ ਨਾਲ ਮੈਂ ਲੋਕਾਂ ਨੂੰ ਡਰਾਉਂਦਾ ਸੀ, ਉਹ ਖਤਮ ਹੋ ਚੁੱਕੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੀ ਘਰਵਾਲੀ ਨੂੰ ਮੈਂ ਸਾਰੀ ਉਮਰ ਕੁੱਟਿਆ, ਮਾਰਿਆ, ਰਵਾਇਆ, ਅੱਜ ਉਹੀ ਹੱਡ ਤੋੜ ਮਿਹਨਤ ਕਰਕੇ ਮੇਰਾ ਇਲਾਜ ਕਰਵਾ ਰਹੀ ਹੈ। ਜੋ ਬੇਟੀਆਂ ਹਮੇਸ਼ਾ ਮੇਰੇ ਪਿਆਰ ਲਈ ਤਰਸਦੀਆਂ ਰਹੀਆਂ, ਅੱਜ ਉਹੀ ਮੇਰੀ ਸੇਵਾ ਕਰਦੀਆਂ ਨੇ। ਮੇਰੀ ਘਰਵਾਲੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ। ਮੇਰੀਆਂ ਧੀਆਂ ਦਿਨ ਰਾਤ ਮਿਹਨਤ ਕਰਦੀਆਂ ਨੇ। ਕਿਉਂ? ਸਿਰਫ ਮੇਰਾ ਇਲਾਜ ਕਰਵਾਉਣ ਲਈ। ਜਦੋਂ ਮੈਂ ਉਹਨਾਂ ਨੂੰ ਮੇਰੇ ਲਈ ਪਸੀਨਾ ਵਹਾਉਂਦੇ ਦੇਖਦਾ ਤਾਂ ਮੇਰਾ ਦਿਲ ਕੰਬ ਜਾਂਦਾ ਹੈ। ਮੇਰਾ ਰੱਬ ਜਾਣਦਾ ਹੈ, ਮੇਰਾ ਅਸਲੀ ਪਾਪ ਇਹ ਨਹੀਂ ਕਿ ਮੈਂ ਸ਼ਰਾਬ ਪੀਤੀ ਜਾਂ ਜੂਆ ਖੇਡਿਆ। ਮੇਰਾ ਸਭ ਤੋਂ ਵੱਡਾ ਪਾਪ ਇਹ ਸੀ ਕਿ ਮੈਂ ਆਪਣਾ ਘਰ ਆਪਣੇ ਹੱਥੀਂ ਤਬਾਹ ਕੀਤਾ, ਉਹਨਾਂ ਦਿਲਾਂ ਨੂੰ ਤੋੜਿਆ ਜਿਹੜੇ ਸਿਰਫ ਮੈਨੂੰ ਪਿਆਰ ਕਰਨਾ ਚਾਹੁੰਦੇ ਸੀ। ਅੱਜ ਮੈਂ ਪਲ-ਪਲ ਮੌਤ ਦੇ ਨੇੜੇ ਜਾ ਰਿਹਾ। ਮੇਰਾ ਹਰ ਸਾਹ ਮੈਨੂੰ ਮੇਰੇ ਗੁਨਾਹਾਂ ਦੀ ਯਾਦ ਦਿਵਾਉਂਦਾ ਤੇ ਮੇਰੀਆਂ ਅੱਖਾਂ ਅੱਜ ਸਿਰਫ ਇਹੀ ਦੁਆ ਮੰਗਦੀਆਂ ਕਿ ਕਾਸ਼ ਰੱਬ ਮੇਰੀ ਘਰਵਾਲੀ ਤੇ ਬੱਚਿਆਂ ਨੂੰ ਦੁਨੀਆ ਦੀ ਹਰ ਉਹ ਖੁਸ਼ੀ ਦੇਵੇ ਜੋ ਮੈਂ ਨਹੀਂ ਦੇ ਸਕਿਆ। ਫਿਰ ਫਕੀਰ ਦੀ ਨਜ਼ਰ ਛੇਵੇਂ ਸ਼ਖਸ ਤੇ ਪਈ, ਜਿਹਦੇ ਕੱਪੜੇ ਮੈਲੇ ਕੁਚੈਲੇ ਸੀ। ਪੇਸ਼ੇ ਤੋਂ ਉਹ ਇੱਕ ਮਛੇਰਾ ਸੀ। ਉਸਨੇ ਆਪਣੀ ਵਿਥਿਆ ਸੁਣਾਉਣੀ ਸ਼ੁਰੂ ਕੀਤੀ। ਮੈਂ ਇੱਕ ਮਛੇਰਾ ਵਾਂ। ਇੱਕ ਸਮਾਂ ਸੀ ਜਦੋਂ ਮੈਂ ਇੱਕ ਮਜ਼ਬੂਤ ਕਿਸ਼ਤੀ ਦਾ ਮਾਲਕ ਸੀ। ਮੇਰਾ ਜਾਲ ਹੋਰਾਂ ਨਾਲੋਂ ਵਧੀਆ ਸੀ। ਮੈਂ ਹੋਰ ਸਾਥੀ ਮਛੇਰਿਆਂ ਨਾਲ ਮਿਲ ਕੇ ਡੂੰਘੇ ਸਮੁੰਦਰਾਂ ਤੱਕ ਜਾ ਕੇ ਵੱਡੀਆਂ-ਵੱਡੀਆਂ ਮੱਛੀਆਂ ਫੜਿਆ ਕਰਦਾ ਸੀ। ਇੱਕ ਸਮਾਂ ਐਸਾ ਆ ਗਿਆ ਜਦੋਂ ਮੇਰੇ ਲਾਲਚ ਨੇ ਮੈਨੂੰ ਅੰਨ੍ਹਾ ਕਰ ਦਿੱਤਾ।
ਮੈਂ ਹੋਰ ਮਛੇਰਿਆਂ ਨੂੰ ਸ਼ਰਾਬ ਦਾ ਲਾਲਚ ਦੇ ਕੇ ਉਹਨਾਂ ਤੋਂ ਪਤਾ ਲਗਾ ਲੈਂਦਾ ਸੀ ਕਿ ਕਿੱਥੇ ਮੱਛੀਆਂ ਜ਼ਿਆਦਾ ਮਿਲਦੀਆਂ, ਤੇ ਮੈਂ ਉਹਨਾਂ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਆਪਣਾ ਜਾਲ ਸੁੱਟ ਦਿੰਦਾ ਸੀ ਤੇ ਵੱਧ ਮੱਛੀਆਂ ਫੜ ਲੈਂਦਾ ਸੀ। ਹੋਰ ਮਛੇਰੇ ਸੋਚਦੇ ਸੀ ਕਿ ਮੈਂ ਬੜਾ ਦਿਆਲੂ ਹਾਂ ਜੋ ਹਰ ਰੋਜ਼ ਉਹਨਾਂ ਨੂੰ ਆਪਣੀ ਕਮਾਈ ਵਿੱਚੋਂ ਸ਼ਰਾਬ ਪਿਲਾਉਂਦਾ ਵਾਂ, ਪਰ ਅਸਲ ਵਿੱਚ ਮੈਂ ਉਹਨਾਂ ਤੋਂ ਰਾਜ਼ ਖੁਲਵਾ ਕੇ ਆਪਣਾ ਫਾਇਦਾ ਲੈ ਰਿਹਾ ਸੀ। ਇੱਕ ਸਮੇਂ ਲਈ ਮੈਂ ਅਮੀਰ ਹੋ ਗਿਆ। ਮੇਰੀਆਂ ਟੋਕਰੀਆਂ ਮੱਛੀਆਂ ਨਾਲ ਲਪਾਲਪ ਭਰੀਆਂ ਰਹਿੰਦੀਆਂ। ਪੈਸਾ ਆਉਂਦਾ ਗਿਆ। ਲੋਕ ਮੈਨੂੰ ਮੇਰੇ ਨਾਮ ਤੋਂ ਜਾਣਨ ਲੱਗ ਪਏ। ਪਰ ਇਹ ਖੇਡ ਲੰਮੀ ਨਹੀਂ ਚੱਲੀ। ਇੱਕ ਭਿਆਨਕ ਤੂਫਾਨ ਵਿੱਚ ਮੇਰਾ ਜਾਲ ਫਟ ਗਿਆ। ਮੇਰੀ ਕਿਸ਼ਤੀ ਵੀ ਡੁੱਬ ਗਈ। ਮੈਨੂੰ ਡੁੱਬਦਾ ਦੇਖ ਕੇ ਬਾਕੀ ਮਛੇਰਿਆਂ ਨੇ ਮੇਰੀ ਜਾਨ ਬਚਾਈ। ਜਿਹੜੇ ਸਾਥੀ ਮੇਰੇ ਨਾਲ ਕਦੇ ਸ਼ਰਾਬ ਪੀਂਦੇ ਸੀ, ਉਹ ਸਾਰੇ ਮੈਨੂੰ ਛੱਡ ਕੇ ਚਲੇ ਗਏ। ਅੱਜ ਮੈਂ ਸਮੁੰਦਰ ਦੇ ਕਿਨਾਰੇ ਇਕੱਲਾ ਬੈਠਾ ਵਾਂ। ਮੇਰੇ ਕੋਲ ਨਾ ਮਜ਼ਬੂਤ ਕਿਸ਼ਤੀ ਹੈ ਤੇ ਨਾ ਹੀ ਜਾਲ। ਜਿਹੜੀ ਚਲਾਕੀ ਨਾਲ ਮੈਂ ਹੋਰਾਂ ਤੋਂ ਅੱਗੇ ਨਿਕਲਿਆ ਸੀ, ਉਹੀ ਮੇਰੀ ਬਰਬਾਦੀ ਦੀ ਵਜ੍ਹਾ ਬਣ ਗਈ। ਲੋਕ ਖੁਸ਼ਹਾਲ ਹੋ ਗਏ, ਪਰ ਮੈਂ ਗਰੀਬੀ ਤੇ ਇਕੱਲੇਪਣ ਦਾ ਸ਼ਿਕਾਰ ਹੋ ਚੁੱਕਿਆ। ਮੇਰਾ ਸਭ ਤੋਂ ਵੱਡਾ ਪਾਪ ਇਹ ਸੀ ਕਿ ਮੈਂ ਹੋਰਾਂ ਨਾਲ ਧੋਖਾ ਕੀਤਾ ਤੇ ਉਹਨਾਂ ਨੂੰ ਖਾਲੀ ਹੱਥ ਵਾਪਸ ਆਉਣਾ ਪਿਆ, ਤੇ ਰੱਬ ਨੇ ਅੱਜ ਮੈਨੂੰ ਹੀ ਖਾਲੀ ਹੱਥ ਬਿਠਾ ਦਿੱਤਾ। ਉਸ ਤੋਂ ਬਾਅਦ ਸਭ ਦੀ ਨਜ਼ਰ ਸੱਤਵੇਂ ਤੇ ਆਖਰੀ ਸ਼ਖਸ ਵੱਲ ਜਾ ਪਈ। ਹੁਣ ਉਸ ਦੀ ਵਾਰੀ ਸੀ, ਪਰ ਉਹ ਕੁਝ ਸਮਾਂ ਚੁੱਪ ਬੈਠਾ ਰਿਹਾ। ਫਕੀਰ ਨੇ ਉਸ ਨੂੰ ਕਿਹਾ ਕਿ ਤੂੰ ਆਪਣਾ ਦੁੱਖ ਸਾਨੂੰ ਨਹੀਂ ਸੁਣਾਵੇਂਗਾ? ਅਸਲ ਵਿੱਚ ਇਹ ਸੱਤਵਾਂ ਸ਼ਖਸ ਰਾਜਾ ਸੀ। ਰਾਜਾ ਡੂੰਘਾ ਸਾਹ ਭਰ ਕੇ ਆਪਣੀ ਕਹਾਣੀ ਸੁਣਾਉਣ ਤੋਂ ਪਹਿਲਾਂ ਆਪਣੇ ਬਾਰੇ ਸੱਚ-ਸੱਚ ਦੱਸ ਦਿੰਦਾ ਹੈ ਕਿ ਉਹ ਕੌਣ ਹੈ ਤੇ ਇੱਥੇ ਕਿਉਂ ਆਇਆ ਹੈ। ਸਾਰੇ ਹੈਰਾਨ ਰਹਿ ਜਾਂਦੇ ਨੇ। ਫਕੀਰ ਉਸ ਨੂੰ ਜੀ ਆਇਆਂ ਆਖਦਾ ਤੇ ਆਪਣਾ ਗੁਨਾਹ ਦੱਸਣ ਲਈ ਕਹਿੰਦਾ ਹੈ। ਦਰਅਸਲ ਰਾਜੇ ਤੋਂ ਅਣਜਾਣੇ ਵਿੱਚ ਹੀ ਇੱਕ ਪਾਪ ਹੋ ਗਿਆ ਸੀ। ਰਾਜੇ ਨੇ ਆਪਣੇ ਹਥਿਆਰਾਂ ਵਾਲੇ ਤਹਿਖਾਨੇ ਵਿੱਚ ਕੁਝ ਕੁੱਤੇ ਰਖਵਾਲੀ ਕਰਨ ਲਈ ਰੱਖੇ ਸੀ। ਸਭ ਨੂੰ ਉੱਥੇ ਜਾਣ ਦੀ ਮਨਾਹੀ ਸੀ। ਰਾਜਾ ਕਿਸੇ ਤੇ ਵੀ ਭਰੋਸਾ ਨਹੀਂ ਸੀ ਕਰਦਾ, ਇਸ ਲਈ ਆਪਣੇ ਪਾਲਤੂਆਂ ਨੂੰ ਦੁੱਧ ਰੋਟੀ ਵੀ ਉਹ ਆਪ ਹੀ ਪਾਉਂਦਾ ਸੀ, ਇਹ ਦੇਖਣ ਲਈ ਕਿ ਸਭ ਹਥਿਆਰ ਠੀਕ-ਠਾਕ ਨੇ। ਉਹ ਅਕਸਰ ਹੀ ਤਹਿਖਾਨੇ ਅੰਦਰ ਗੇੜਾ ਮਾਰਦਾ ਰਹਿੰਦਾ। ਉੱਥੇ ਹੀ ਉਸ ਦੀ ਇੱਕ ਵਫਾਦਾਰ ਕੁੱਤੀ ਵੀ ਸੀ। ਇੱਕ ਦਿਨ ਜਦੋਂ ਉਹ ਤਹਿਖਾਨੇ ਅੰਦਰ ਦਾਖਲ ਹੋਣ ਲੱਗਿਆ ਤਾਂ ਕੁੱਤੀ ਨੇ ਅਚਾਨਕ ਉਹਦੀ ਲੱਤ ਫੜ ਲਈ। ਰਾਜੇ ਨੇ ਬੜੀ ਕੋਸ਼ਿਸ਼ ਕੀਤੀ, ਪਰ ਉਸ ਕੁੱਤੀ ਨੇ ਰਾਜੇ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਜਿਵੇਂ ਤਿਵੇਂ ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਗਿਆ, ਪਰ ਅੰਦਰੋਂ ਗੁੱਸੇ ਨਾਲ ਭਰ ਗਿਆ। ਉਹ ਮਹਿਲ 'ਚ ਗਿਆ ਤੇ ਇੱਕ ਬਰਤਨ ਦੁੱਧ ਵਿੱਚ ਜ਼ਹਿਰ ਮਿਲਾ ਕੇ ਉਸ ਕੁੱਤੀ ਦੇ ਅੱਗੇ ਰੱਖ ਦਿੱਤਾ। ਉਹਨੂੰ ਲੱਗਿਆ ਕਿ ਸ਼ਾਇਦ ਉਹ ਹਲਕ ਗਈ ਹੈ, ਇਸ ਲਈ ਇਸ ਨੂੰ ਮਾਰ ਦੇਣਾ ਹੀ ਬਿਹਤਰ ਹੈ। ਦੁੱਧ ਪੀ ਕੇ ਕੁੱਤੀ ਤਹਿਖਾਨੇ ਦੇ ਅੰਦਰ ਚਲੀ ਗਈ। ਥੋੜ੍ਹੀ ਦੇਰ ਬਾਅਦ ਰਾਜਾ ਵੀ ਤਹਿਖਾਨੇ ਅੰਦਰ ਦਾਖਲ ਹੋ ਜਾਂਦਾ ਹੈ। ਅੰਦਰ ਜਾ ਕੇ ਜਦੋਂ ਉਹ ਦੇਖਦਾ ਹੈ, ਉਹਦੀ ਰੂਹ ਕੰਬ ਜਾਂਦੀ ਹੈ। ਉਹ ਕੁੱਤੀ ਮਰੀ ਪਈ ਸੀ ਤੇ ਉਹਦੇ ਚਾਰ ਛੋਟੇ-ਛੋਟੇ ਕਤੂਰੇ ਆਪਣੀ ਮਾਂ ਦਾ ਦੁੱਧ ਚੁੰਘ ਰਹੇ ਸੀ। ਹੁਣ ਕਿਉਂਕਿ ਜ਼ਹਿਰ ਕੁੱਤੀ ਦੇ ਸਾਰੇ ਸਰੀਰ ਵਿੱਚ ਫੈਲ ਚੁੱਕਿਆ ਸੀ, ਮਾਂ ਦਾ ਜ਼ਹਿਰੀਲਾ ਦੁੱਧ ਪੀਣ ਤੋਂ ਬਾਅਦ ਉਹ ਵੀ ਮਰ ਗਏ।
ਹੁਣ ਰਾਜੇ ਨੂੰ ਸਮਝ ਆਈ ਕਿ ਉਸ ਕੁੱਤੀ ਨੇ ਉਸ ਨੂੰ ਤਾਂ ਹੀ ਵੱਢਿਆ ਸੀ ਕਿਉਂਕਿ ਉਸ ਨੂੰ ਲੱਗਾ ਕਿ ਸ਼ਾਇਦ ਉਹ ਉਸ ਦੇ ਕਤੂਰੇ ਲੈਣ ਆਇਆ ਹੈ। ਇਸ ਸਮੇਂ ਜਾਨਵਰ ਅਕਸਰ ਕਠੋਰ ਹੋ ਜਾਂਦੇ ਨੇ ਤੇ ਹਮਲਾ ਕਰ ਦਿੰਦੇ ਨੇ, ਪਰ ਰਾਜੇ ਨੂੰ ਲੱਗਿਆ ਕਿ ਉਹ ਹਲਕ ਗਈ ਹੈ। ਇਸ ਤਰ੍ਹਾਂ ਅਣਜਾਣੇ ਵਿੱਚ ਹੋਏ ਪਾਪ ਦਾ ਪਛਤਾਵਾ ਹੁਣ ਤੱਕ ਰਾਜੇ ਦੇ ਸੀਨੇ ਵਿੱਚ ਚੀਸ ਦੇ ਰਿਹਾ ਸੀ। ਰਾਜਾ ਆਪਣੀ ਵਿਥਿਆ ਸੁਣਾਉਣ ਤੋਂ ਬਾਅਦ ਉਸ ਫਕੀਰ ਨੂੰ ਪੁੱਛਦਾ ਹੈ ਕਿ ਕੀ ਵਾਕਿਆ ਹੀ ਇਸ ਨਦੀ ਵਿੱਚ ਡੁਬਕੀ ਲਗਾਉਣ ਨਾਲ ਉਸ ਦਾ ਪਾਪ ਧੋਤਾ ਜਾਵੇਗਾ? ਕੁਝ ਪਲਾਂ ਲਈ ਸਾਰੇ ਪਾਸੇ ਸ਼ਾਂਤੀ ਪਸਰ ਜਾਂਦੀ ਹੈ ਤੇ ਸਾਧੂ ਬੋਲਣਾ ਸ਼ੁਰੂ ਕਰਦਾ ਹੈ, ਦੁਨੀਆ ਦੀ ਕੋਈ ਵੀ ਨਦੀ ਕਿਸੇ ਦੇ ਪਾਪ ਨਹੀਂ ਧੋ ਸਕਦੀ। ਇਸ ਨਦੀ ਦੇ ਪਾਣੀ ਵਿੱਚ ਕੋਈ ਜਾਦੂ ਨਹੀਂ, ਇਹ ਸਿਰਫ ਇੱਕ ਆਮ ਜਿਹਾ ਪਾਣੀ ਹੈ। ਜਦੋਂ ਤੱਕ ਇਨਸਾਨ ਆਪਣੇ ਕੀਤੇ ਗੁਨਾਹ ਕਬੂਲ ਨਹੀਂ ਕਰਦਾ, ਜਦੋਂ ਤੱਕ ਉਹ ਆਪਣੀ ਗਲਤੀ ਦਾ ਸਾਹਮਣਾ ਨਹੀਂ ਕਰਦਾ, ਉਹਦੇ ਪਾਪ ਕਿਸੇ ਵੀ ਕੀਮਤ ਤੇ ਧੋਤੇ ਨਹੀਂ ਜਾ ਸਕਦੇ। ਕੀਤੇ ਹੋਏ ਗੁਨਾਹਾਂ ਦਾ ਪਛਤਾਵਾ ਮਨ ਵਿੱਚ ਮਰਦੇ ਦਮ ਤੱਕ ਰਹਿੰਦਾ ਹੈ। ਕੋਈ ਗੁਨਾਹ ਜਾਂ ਗਲਤੀ ਉਦੋਂ ਤੱਕ ਮਾਫ ਨਹੀਂ ਹੁੰਦੇ ਜਦੋਂ ਤੱਕ ਉਸ ਨੂੰ ਦਿਲੋਂ ਨਾ ਕਬੂਲਿਆ ਜਾਵੇ। ਮੁਆਫੀ ਤੋਂ ਪਹਿਲਾਂ ਗੁਨਾਹਾਂ ਦਾ ਕਬੂਲਨਾਮਾ ਜ਼ਰੂਰੀ ਹੁੰਦਾ ਹੈ। ਫਿਰ ਮੁਆਫੀ ਦੇ ਰਾਹ ਵੀ ਆਪਣੇ ਆਪ ਮਿਲਣੇ ਸ਼ੁਰੂ ਹੋ ਜਾਂਦੇ ਨੇ। ਪਛਤਾਵੇ ਦੀ ਅੱਗ ਦਾ ਸੇਕ ਘਟਣਾ ਸ਼ੁਰੂ ਹੋ ਜਾਂਦਾ ਹੈ। ਇਸ ਤਰ੍ਹਾਂ ਫਕੀਰ ਨੇ ਇੱਕ ਨਸੀਹਤ ਦਿੱਤੀ ਤੇ ਸਭ ਦੇ ਚਿਹਰੇ ਖੁਸ਼ੀ ਨਾਲ ਖਿੜ ਉੱਠੇ। ਜਦੋਂ ਸਾਰੇ ਉੱਥੋਂ ਜਾਣ ਲੱਗੇ ਤਾਂ ਫਕੀਰ ਨੇ ਉਹਨਾਂ ਨੂੰ ਆਖਰੀ ਗੱਲ ਆਖੀ ਕਿ ਹਮੇਸ਼ਾ ਯਾਦ ਰੱਖੋ, ਅਸੀਂ ਇਨਸਾਨ ਆਪਣੇ ਆਸ-ਪਾਸ ਦੀਆਂ ਖੁਸ਼ੀਆਂ ਨਹੀਂ ਵੇਖਦੇ, ਕਿਉਂਕਿ ਅਸੀਂ ਹਮੇਸ਼ਾ ਹੋਰ ਖੁਸ਼ੀਆਂ ਦੀ ਤਾਂਘ ਰੱਖਦੇ ਹਾਂ। ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਜੋ ਖੁਸ਼ੀ ਸਾਡੇ ਕੋਲ ਹੈ ਉਸ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਕਈ ਵਾਰ ਥੋੜ੍ਹੇ ਹੋਰ ਦੀ ਇੱਛਾ ਵਿੱਚ ਅਸੀਂ ਕੁਝ ਐਸੇ ਗੁਨਾਹਾਂ ਦੇ ਭਾਗੀਦਾਰ ਬਣ ਜਾਂਦੇ ਹਾਂ ਜਿਨ੍ਹਾਂ ਦਾ ਮਲਾਲ ਅੰਦਰੋਂ ਅੰਦਰੀ ਖਾਂਦਾ ਰਹਿੰਦਾ ਹੈ। ਹਰ ਇਨਸਾਨ ਹਮੇਸ਼ਾ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਦੁਖੀ ਸਮਝਦਾ ਹੈ। ਸਾਨੂੰ ਚਾਹੀਦਾ ਹੈ ਕਿ ਜਿਹੜੀ ਖੁਸ਼ੀ ਸਾਡੇ ਕੋਲ ਹੈ ਉਹਦਾ ਅਹਿਸਾਸ ਕਰੀਏ ਤੇ ਰੱਬ ਨੇ ਸਾਨੂੰ ਜੋ ਸਮਾਂ ਦਿੱਤਾ ਹੈ ਉਹਨੂੰ ਚੰਗੇ ਢੰਗ ਨਾਲ ਵਰਤੀਏ। ਫਿਰ ਉਸ ਫਕੀਰ ਦੇ ਕਹਿਣ ਤੇ ਸਭ ਨੇ ਨਦੀ ਵਿੱਚ ਡੁਬਕੀ ਲਗਾਈ ਤੇ ਅਜੀਬ ਗੱਲ ਇਹ ਸੀ ਕਿ ਉਹ ਨਦੀ ਵਿੱਚ ਡੁਬਕੀ ਲਗਾਉਣ ਤੋਂ ਬਾਅਦ ਜਦੋਂ ਬਾਹਰ ਆਉਂਦੇ ਨੇ ਤਾਂ ਉਹਨਾਂ ਦੇ ਚਿਹਰਿਆਂ ਤੇ ਇੱਕ ਅਜੀਬ ਜਿਹੀ ਚਮਕ ਤੇ ਸ਼ਾਂਤੀ ਦਿਖਾਈ ਦਿੰਦੀ ਹੈ, ਜਿਵੇਂ ਉਹਨਾਂ ਦੇ ਮਨ ਤੋਂ ਕੋਈ ਭਾਰ ਲਹਿ ਗਿਆ ਹੋਵੇ, ਜਿਵੇਂ ਉਹਨਾਂ ਦਾ ਪਛਤਾਵਾ ਉਸ ਵਹਿੰਦੇ ਪਾਣੀ ਦੇ ਨਾਲ ਹੀ ਵਹਿ ਗਿਆ ਹੋਵੇ, ਜਿਵੇਂ ਸੱਚਿਓਂ ਸਭ ਦੇ ਪਾਪ ਧੋਤੇ ਗਏ ਹੋਣ। ਉਸ ਦਿਨ ਤੋਂ ਬਾਅਦ ਲੋਕਾਂ ਦੇ ਦਿਲਾਂ ਵਿੱਚ ਇੱਕ ਨਵੀਂ ਸੱਚਾਈ ਉਜਾਗਰ ਹੋਈ। ਉਹਨਾਂ ਨੂੰ ਸਮਝ ਆਇਆ ਕਿ ਜ਼ਿੰਦਗੀ ਦੀ ਸਭ ਤੋਂ ਵੱਡੀ ਮੁਸੀਬਤ ਗਰੀਬੀ, ਈਰਖਾ ਜਾਂ ਧੋਖਾ ਨਹੀਂ, ਸਗੋਂ ਆਪਣੀਆਂ ਗਲਤੀਆਂ ਤੋਂ ਮੂੰਹ ਮੋੜਨਾ ਹੈ। ਜਦੋਂ ਇਨਸਾਨ ਆਪਣੀ ਗਲਤੀ ਮੰਨ ਲੈਂਦਾ ਹੈ ਤੇ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਹੈ, ਉਦੋਂ ਹੀ ਉਸ ਦਾ ਮੁਆਫ਼ੀਨਾਮਾ ਕਬੂਲ ਹੁੰਦਾ ਹੈ। ਤੇ ਇਹੀ ਸੀ ਉਸ ਫਕੀਰ ਦੀ ਅਸਲ ਤਰਕੀਬ, ਲੋਕਾਂ ਨੂੰ ਸੱਚ ਦਾ ਸਾਹਮਣਾ ਕਰਵਾ ਕੇ ਉਹਨਾਂ ਦੀ ਆਤਮਾ ਨੂੰ ਪਵਿੱਤਰ ਕਰਨਾ।
ਸੋ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਇਸ ਪਿਆਰੀ ਜਿਹੀ ਕਹਾਣੀ ਦੇ ਜ਼ਰੀਏ ਜੋ ਸਿੱਖਿਆਵਾਂ ਅਸੀਂ ਤੁਹਾਡੇ ਸਾਹਮਣੇ ਪਰੋਸਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਕੀਮਤੀ ਸਿੱਖਿਆਵਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਜ਼ਰੂਰ ਲਾਗੂ ਕਰੋਗੇ ਤੇ ਆਪਣੀ ਰਹਿੰਦੀ ਜ਼ਿੰਦਗੀ ਖੁਸ਼ੀਆਂ ਵਿੱਚ ਬਤੀਤ ਕਰੋਗੇ। ਇਹੀ ਸਾਡੇ ਵੱਲੋਂ ਤੁਹਾਡੇ ਸਭ ਲਈ ਦੁਆਵਾਂ ਨੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Alfaaz ਦੇ ਨਾਲ। ਬਹੁਤ ਬਹੁਤ ਸ਼ੁਕਰੀਆ।